ਜਦੋਂ ਅੱਖਾਂ ਦੀ ਲਾਈਟ ਚਲੇ ਗਈ, ਤੁਰਨੋਂ ਵੀ ਰਹਿ ਗਈ, ਤਾਂ ਆਪਣੇ ਘਰ ਦੇ ਵਿੱਚ ਬੰਦ ਪਈ ਨਰਕ ਕੱਟ ਰਹੀ ਸੀ ਭੈਣ। ਅੱਖਾਂ ਤੋਂ ਅੰਨੀ ਇਹ ਭੈਣ ਹੱਡੀਆਂ ਦੀ ਮੁੱਠ ਬਣੀ ਹੋਈ ਅੰਦਰ ਪਈ ਸੀ। ਦਰਵਾਜ਼ਾ ਭੰਨ ਕੇ ਬੜੀ ਮੁਸ਼ਕਲ ਨਾਲ ਅੰਦਰ ਗਏ ਸੀ। ਘਰ ਦੇ ਵਿੱਚ ਕੌਲੀ, ਚਮਚਾ, ਭਾਂਡਾ ਕੁਛ ਨਹੀਂ ਛੱਡਿਆ ਸੀ। ਚੋਰਾਂ ਨੇ ਸਭ ਕੁਝ ਚੋਰੀ ਕਰ ਲਿਆ ਸੀ, ਅਲਮਾਰੀਆਂ ਤੱਕ ਭੰਨ ਕੇ ਲੈ ਗਏ ਸੀ ਕੱਢ ਕੇ। ਅੱਜ ਗੀਤਿਕਾ ਭੈਣ ਨੂੰ ਕਰੀਬ 4 ਮਹੀਨੇ ਹੋ ਗਏ ਸੁਪਨਿਆਂ ਦੇ ਘਰ ਆਇਆ। ਦੋਨੇ ਅੱਖਾਂ ਦਾ ਆਪਰੇਸ਼ਨ ਹੋ ਚੁੱਕਿਆ ਭੈਣ ਦਾ, ਹੁਣ ਤੰਦਰੁਸਤ ਆ ਭੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੀਤਿਕਾ ਸ਼ਰਮਾ ਭੈਣ ਬਠਿੰਡੇ ਸ਼ਹਿਰ ਤੋਂ MIG flat 1130 number ਉੱਥੋਂ ਲੈ ਕੇ ਆਏ ਸੀ ਭੈਣ ਨੂੰ। ਬਾਰਿਸ਼ ਪੈ ਰਹੀ ਸੀ, ਬਹੁਤ ਪਾਣੀ ਖੜਾ ਸੀ ਬਾਹਰ। ਅੱਖਾਂ ਤੋਂ ਅੰਨੀ ਇਹ ਭੈਣ ਹੱਡੀਆਂ ਦੀ ਮੁੱਠ ਬਣੀ ਹੋਈ ਅੰਦਰ ਪਈ ਸੀ। ਦਰਵਾਜ਼ਾ ਭੰਨ ਕੇ ਬੜੀ ਮੁਸ਼ਕਲ ਨਾਲ ਅੰਦਰ ਗਏ ਸੀ।
और मर जाऊँ अब बच्चे बंदे रोटी।
ਘਰ ਦੇ ਵਿੱਚ ਕੌਲੀ, ਚਮਚਾ, ਭਾਂਡਾ ਕੁਛ ਨਹੀਂ ਛੱਡਿਆ ਸੀ। ਚੋਰਾਂ ਨੇ ਸਭ ਕੁਝ ਚੋਰੀ ਕਰ ਲਿਆ ਸੀ, ਅਲਮਾਰੀਆਂ ਤੱਕ ਭੰਨ ਕੇ ਲੈ ਗਏ ਸੀ ਕੱਢ ਕੇ। ਇਹ ਪੜ੍ਹੀ ਲਿਖੀ ਭੈਣ 20 ਸਾਲ ਬੈਂਕ ਦੇ ਵਿੱਚ ਕੈਸ਼ੀਅਰ ਰਹੀ, ਮਾਸਟਰ ਡਿਗਰੀ ਕੀਤੀ ਆ।
इसमें एक रसीदें हैं, एक फाइल है मेरे पास, वो भी वहीं बैग में
ਉਸ ਤੋਂ ਬਾਅਦ ਪਤਾ ਨਹੀਂ ਕਿੰਨੇ ਕੋਰਸ ਕੀਤੇ, ਐਮਬਰਾਇਡਰੀ ਦੇ, ਸਿਲਾਈ ਕਢਾਈ ਦੇ, ਹੋਰ ਬਹੁਤ ਸਾਰਾ ਕੰਪਿਊਟਰ ਦੇ ਬਹੁਤ ਸਾਰੇ ਕੋਰਸ ਕੀਤੇ।
सर कराई इलाज करा।
ਇਕੱਲੀ ਹੋਈ ਘਰ 'ਚ ਰਹਿ ਰਹੀ ਹੈ। ਮੈਰਿਜ ਹੋਈ ਸੀ ਜੀਂਦ, ਉਹ ਕਿਸੇ ਨਾ ਕਿਸੇ ਕਾਰਨਵਸ਼ ਖਤਮ ਹੋ ਗਿਆ ਪਰਿਵਾਰ ਦੇ ਵਿੱਚ ਰਿਲੇਸ਼ਨ।
पैसा भी इतना पैसा पढ़ाई चला गया।
ਭੈਣ ਭਰਾ, ਮਾਂ ਪਿਓ ਫਤਿਹਾਬਾਦ ਹਰਿਆਣੇ ਰਹਿੰਦੇ ਆ, ਅੱਡ ਕੋਠੀ ਪਾਈ ਆ ਉਹਨਾਂ ਦੀ। ਤੇ ਇਹ ਭੈਣ ਇਕੱਲੀ ਹੋਈ ਉੱਥੇ ਜੀਵਨ ਕੱਟਦੀ। ਹੌਲੀ ਹੌਲੀ ਅੱਖਾਂ ਦੀ ਰੋਸ਼ਨੀ ਖਤਮ ਹੋ ਗਈ, ਸਰੀਰ 'ਚ ਤਾਕਤ ਖਤਮ ਹੋ ਗਈ, ਹੱਡੀਆਂ ਦਾ ਪਿੰਜਰ ਬਣ ਕੇ ਰਹਿ ਗਈ। ਜੇ ਕੋਈ ਆਂਢੀ ਗੁਆਂਢੀ ਆਵਾਜ਼ ਮਾਰ ਕੇ ਕੋਈ ਮਾੜੀ ਮੋਟੀ ਰੋਟੀ ਦੇ ਦਿੰਦਾ ਖਾ ਲੈਂਦੀ, ਨਹੀਂ ਤਾਂ ਅੰਦਰ ਹੀ ਪਈ ਰਹਿੰਦੀ।
नहीं मारा
ਜਿੱਧਰ ਨੂੰ ਵੀ ਜਾਂਦੀ ਕਰੀਬ 40, 35, 40 ਕਿਲੋ ਇੱਕ ਬੈਗ ਗਲ 'ਚ ਪਾ ਕੇ ਜਾਂਦੀ, ਜਿਹਦੇ ਵਿੱਚ ਕਿਤਾਬਾਂ, ਕਾਪੀਆਂ, ਚੈੱਕ ਬੁੱਕਾਂ, ਬੈਂਕ ਦੀਆਂ ਕਾਗਜ਼ ਪੱਤਰ ਸਾਰੇ, ਕੁਝ ਪੈਸੇ ਥੋੜ੍ਹੇ ਬਹੁਤੇ, ਆਧਾਰ ਕਾਰਡ ਵਗੈਰਾ ਆਪਦਾ ਲੈ ਕੇ ਸਾਰਾ ਦਿਨ ਸੜਕਾਂ ਤੇ ਘੁੰਮਦੀ।
वो आपको मेरे को दे गया फिर ठीक, फिर मुझे तो निश्चिंत हो गई आपकी देनदार है। ठीक ठीक है, फिर निश्चिंत देनदार।
ਜਦੋਂ ਅੱਖਾਂ ਦੀ ਲਾਈਟ ਚਲੇ ਗਈ, ਤੁਰਨੋਂ ਵੀ ਰਹਿ ਗਈ, ਤਾਂ ਆਪਣੇ ਘਰ ਦੇ ਵਿੱਚ ਬੰਦ ਪਈ ਨਰਕ ਕੱਟ ਰਹੀ ਸੀ ਭੈਣ।
ये दूजे बैठने के लिए बैठी,
ਗੀਤਿਕਾ ਸ਼ਰਮਾ ਬਾਰੇ ਜਦੋਂ ਸਾਨੂੰ ਵੀਡੀਓ ਭੇਜੀ ਗਈ, ਫੋਨ ਆਇਆ, ਭੈਣ ਨੇ ਦੱਸਿਆ ਵੀ ਵੀਰੇ ਸਾਡੇ ਗਵਾਂਢ ਫਲੈਟ ਦੇ ਵਿੱਚ ਇੱਕ ਭੈਣ ਪਈ ਆ ਅੰਦਰ, ਪਤਾ ਨਹੀਂ 2 ਦਿਨ ਹੋ ਗਏ, ਹੁਣ ਤਾਂ ਬੋਲਦੀ ਨਹੀਂ, ਜਿਉਂਦੀ ਆ ਕਿ ਮਰ ਗਈ ਆ ਪਤਾ ਨਹੀਂ।
चलो बैग आपको दे गया, खुशी।
ਤਾਂ ਅਸੀਂ ਉਸ ਭੈਣ ਨੂੰ ਜਦੋਂ ਮਿਲਣ ਜਾਂਦੇ ਆ 1/8/2024 ਨੂੰ, 8ਵੇਂ ਮਹੀਨੇ 'ਚ, ਅਗਸਤ ਦਾ ਮਹੀਨਾ, ਤਾਂ ਗੀਤਿਕਾ ਸ਼ਰਮਾ ਭੈਣ ਦੇ ਅੰਦਰ ਜਦੋਂ ਅਸੀਂ ਕਮਰੇ 'ਚ ਵੜਦੇ ਆ, ਇੰਨੀ ਸਮੈਲ ਮਾਰੇ ਤੇ ਭੈਣ ਸੋਫੇ ਤੇ ਥੱਲੇ ਡਿੱਗੀ ਪਈ, ਮਸਾਂ 20-22 ਕਿੱਲੋ ਦਾ ਭਾਰ, ਸਿਰਫ ਹੱਡੀਆਂ ਹੀ।
ये ਨਵਾਂ ਜਨਮ, ਨਵਾਂ ਜਨਮ, ਨਵਾਂ ਜਨਮ।
ਅੱਜ ਉਹੀ ਮੇਰੀ ਭੈਣ ਠੀਕ ਹੋ ਗਈ ਆ, ਤੰਦਰੁਸਤ ਹੋ ਗਈ ਆ।
पूरी
ਤੇ ਉਹ ਭੈਣ ਕਾਜਲ ਭੈਣ ਜਿਹੜੀ ਵਾਈਫ ਆਫ ਕਰਨ,
नहीं नहीं सर, कहीं है सर।
ਜਿਹਨੇ ਸਾਨੂੰ ਦੱਸਿਆ, ਉਹ ਕਾਜਲ ਭੈਣ ਦੇ ਉਪਰਾਲੇ ਦੇ ਨਾਲ ਸਾਨੂੰ ਗੀਤਿਕਾ ਭੈਣ ਦੀ ਸੇਵਾ ਮਿਲੀ।
जो इलाज कराया सर ने
ਅੱਜ ਗੀਤਿਕਾ ਭੈਣ ਨੂੰ ਕਰੀਬ 4 ਮਹੀਨੇ ਹੋ ਗਏ ਸੁਪਨਿਆਂ ਦੇ ਘਰ ਆਇਆ। ਦੋਨੇ ਅੱਖਾਂ ਦਾ ਆਪਰੇਸ਼ਨ ਹੋ ਚੁੱਕਿਆ ਭੈਣ ਦਾ, ਹੁਣ ਤੰਦਰੁਸਤ ਆ ਭੈਣ, ਠੀਕ ਆ ਭੈਣ, ਪਰ ਦਿਮਾਗੀ ਹਜੇ ਵੀ ਥੋੜੀ ਡਿਪਰੈਸ ਆ।
सारा ही बैग दे दिया तो ठीक, बाकी अपनी अपनी सर।
ਪਰਿਵਾਰ ਆਉਂਦਾ ਤਾਂ ਹੈ, ਇੱਕ ਦੋ ਗੇੜੇ ਮਾਰ ਕੇ ਗਏ ਆ, ਪਰ ਜੇ ਕਿਤੇ ਉਹ ਹਰ 15 ਦਿਨਾਂ ਬਾਅਦ ਜਾਂ ਹਫ਼ਤੇ 'ਚ ਇੱਕ ਗੇੜਾ ਮਾਰਨ ਤਾਂ ਆ ਵੀ ਸਮੱਸਿਆ ਦੂਰ ਹੋ ਜਾਵੇ। ਇਕੱਲੇਪਣ ਦੀ ਜਿਹੜੀ ਇੱਕ ਆਦਤ ਪਈ ਹੋਈ ਹੈ ਇਕੱਲਿਆਂ ਬੋਲਣ ਦੀ, ਉਹ ਹੌਲੀ ਹੌਲੀ ਖਤਮ ਹੋ ਜਾਵੇ। ਪਰ ਅੱਗੇ ਨਾਲੋਂ ਬਹੁਤ ਠੀਕ ਆ ਗੀਤਿਕਾ ਭੈਣ। ਗੀਤਿਕਾ ਭੈਣ ਨਹਾਉਂਦੀ ਧੋਂਦੀ ਆ, ਵਧੀਆ ਗੱਲਾਂ ਕਰਦੀ ਆ, ਜਿੰਨੀ ਕੁ ਸੇਵਾ ਹੋ ਸਕਦੀ ਹੈ ਸੇਵਾ ਵੀ ਕਰਾਉਂਦੀ ਹੈ।
तो सर को दे दिया, उसने डिपॉजिट करा दिया, उसमें भाई मेरे सुनते हैं
ਐਸੇ ਲੋਕ, ਪੜ੍ਹੇ ਲਿਖੇ ਲੋਕ, ਪੜ੍ਹੀ ਲਿਖੀ society ਦੇ ਵਿੱਚ, ਪੌਸ਼ ਇਲਾਕੇ ਦੇ ਵਿੱਚ ਰਹਿ ਕੇ ਵੀ ਨਰਕ ਕੱਟ ਰਹੇ ਹੋਣ, ਅੱਜ ਦੀ society ਤੇ ਅੱਜ ਦੇ ਸਮਾਜ ਵਾਸਤੇ ਬੜੀ ਸ਼ਰਮ ਦੀ ਗੱਲ ਆ।
ये।
ਲੋਕ ਇੰਨੇ ਸੈਲਫਿਸ਼ ਹੋ ਗਏ ਆ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਗੀਤਿਕਾ ਕੱਲ ਮਰਦੀ ਅੱਜ ਮਰ ਜੇ।
गलत कहाँ है?
ਪਰ ਸਾਡੀ ਬੇਨਤੀ ਆ, ਇਸ ਭੈਣ ਦੀ ਵੀਡੀਓ ਨੂੰ ਦੇਖ ਕੇ ਦੇਖਿਓ ਕੀ ਹਾਲਾਤ ਸੀ ਉਸ ਟਾਈਮ।
जो और सुंदर छोटे आ गए सर, इतने पशुओं को कितना क्या करेंगे?
ਥੋੜਾ ਆਪਣੇ ਅੰਦਰ ਝਾਤ ਮਾਰਿਓ, ਆਪਣੇ ਅੰਦਰ ਝਾਤ ਮਾਰਿਓ ਕਿ ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ।
जो डिपॉजिट करवा दिया उसने बहुत अच्छा।
ਕੀ ਅਸੀਂ ਭਗਤ ਪੂਰਨ ਸਿੰਘ ਜੀ ਦੇ ਵਾਰਸ ਹਾਂ, ਜਿਨ੍ਹਾਂ ਨੇ ਸੜਕ ਤੋਂ ਗੁਰੂ ਇੱਕ ਪਿੰਗਲਾ ਚੱਕ ਕੇ ਅੱਜ ਐਡਾ ਵੱਡਾ ਪਿੰਗਲਵਾੜਾ ਸਾਹਿਬ ਦੀ ਸਥਾਪਨਾ ਕਰਤੀ।
नहीं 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 करना
ਤੇ ਇਹ ਤਾਂ ਸਾਡੇ ਆਪਣੇ ਨੇ, ਅਸੀਂ ਆਪਣਿਆਂ ਦੇ ਵੀ ਨਾਲ ਨਹੀਂ ਖੜ ਸਕਦੇ।
सर, लायक सारा सारा सरकार जो बचाते हैं देंदा है,
ਬਸ ਇੰਨੀਆਂ ਕੀ ਬੇਨਤੀਆਂ ਜੀ। ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਧਿਆਨ ਵੀ ਕਰਿਓ ਥੋੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
लायक हो।